ਲਓ ਬਾਈ ਜੀ, ਅੱਜ ਪਹੁੰਚੇ ਆ ਜੱਗੇ ਬਾਸ ਕੋਲੇ ਤੇ Jagga Boss ਪਤਾ ਕੌਣ ਆ? ਟਰੈਕਟਰਾਂ ਦਾ ਇੱਕ ਹਿਸਾਬ ਦਾ ਜਨਮਦਾਤਾ ਹਨਾ ਜੱਗੇ?
ਨਹੀਂ ਨਹੀਂ, ਜਨਮਦਾਤਾ ਤਾਂ ਕੰਪਨੀ ਆ।
ਮੋਡੀ ਮੋਡੀਫਾਈ ਕਰਨ ਚ ਇਹਦਾ ਕੋਈ ਸਾਨੀ ਨਹੀਂ। ਤੇ ਜੱਗੇ ਫਿਰ ਦਿਖਾ ਦੇਂਗੇ ਅੱਜ ਸਾਰੇ ਟਰੈਕਟਰ।
ਤੁਹਾਡੇ ਸਾਹਮਣੇ ਇੱਕ ਆਹ ਝੋਟਾ ਆਇਆ, ਵੇਖੋ ਮੋਡੀਫਾਈ ਹੋਇਆ ਜੀ।
ਉਧਰ ਦਿਖਾ ਵੀ ਝੋਟਾ ਉਹਦੇ।
ਮੀਂਹ ਵਰਦੇ ਚ ਵੀ ਭਰਾ ਨਹੀਂ ਖਲੋਣ ਡੇ।
ਹਾਂ ਜੱਗੇ, ਇੱਕ ਕੰਮ ਤੂੰ ਬਹੁਤ ਵਧੀਆ ਕਰਤਾ, ਸਾਰੀ ਨੌਜਵਾਨੀ ਇੱਧਰ ਮੋੜਤੀ ਤੂੰ ਟਰੈਕਟਰਾਂ ਕੰਨੀ।
ਹਾਂਜੀ ਸਰ। ਆ ਗਈ ਨੌਜਵਾਨੀ ਇੱਧਰ ਨੂੰ।
ਸਿਰਾ ਗੱਲਬਾਤ ਆ, ਖੇਤੀ ਕੰਨੀ ਮੋੜਤੇ ਨੌਜਵਾਨ।
ਹਾਂਜੀ ਹਾਂਜੀ ਹਾਂਜੀ।
ਆਹ ਟਰੈਕਟਰ ਯਾਰ, ਆਹ ਕੀ ਇਹਦਾ ਜਹਾਜ਼ ਆ, ਇਹ ਕਿਹਦਾ ਗਾ?
ਇਹ ਟਰੈਕ ਇਹ ਟਰੈਕਟਰ ਹੈਗਾ ਵਾ Dhillonpreet ਦਾ, ਤੁਹਾਨੂੰ ਪਤਾ ਹੀ ਆ, ਕਹਿ ਸਕਦੇ ਆ ਵੀ ਪੰਜਾਬ ਦਾ ਨਹੀਂ ਪੂਰੇ ਇੰਡੀਆ ਦਾ ਫੇਮਸ ਬੰਦਾ ਵਾ Dhillonpreet ਪੱਖੋਕੇ ਤਰਨ ਤਾਰਨ।
ਹਾਂ ਹੂੰ ਹੂੰ
ਜ਼ਿਆਦਾਤਰ ਇਸ ਭਰਾ ਦੀਆਂ ਵੀਡੀਓ ਤੁਸੀਂ ਗੱਡੀਆਂ ਨਾਲ ਵੇਂਦੇ, ਚਿੱਕੜ ਚੁੱਕੜ ਚ ਵਾੜ ਕੇ ਚਲਾਉਂਦਾ ਹਨਾ, ਕੱਦੂ ਕੁੱਦੂ ਚ।
ਹਾਂ, ਕੱਦੂ ਕੁੱਦੂ ਚ।
ਹਰ ਬੰਦੇ ਦਾ ਆਪੋ ਆਪਣਾ ਟ੍ਰੈਂਡ ਆ।
ਹਾਂ, ਆਹ ਤਾਂ ਜਹਾਜ਼ ਹੀ ਤਿਆਰ ਕਰਾ ਲਿਆ ਹੈ।
ਹਾਂਜੀ, ਇਹ ਟਰੈਕਟਰ ਤੇ ਪੂਰੇ ਟਰੈਕਟਰ ਤੇ ਸਾਢੇ ਨੌ ਲੱਖ ਰੁਪਈਆ ਲੱਗਾ ਐਕਸਟਰਾ।
ਐਕਸਟਰਾ ਸਾਢੇ ਨੌ।
ਹਾਂਜੀ, ਇਹ ਤੀਜਾ ਟਰੈਕਟਰ ਭਰਾ ਦਾ ਮੋਡੀਫਾਈ ਕਰਨ ਵਾਸਤੇ ਜਿਹੜਾ ਆਪਣੇ ਕੋਲ ਆਇਆ ਵਾ।
ਹੂੰ ਹੂੰ ਫਿਰ ਤੁਸੀਂ ਬਾਈ ਪੂਰੇ ਵਰਲਡ 'ਚ ਭੇਜ ਰਹੇ ਹੋ ਟਰੈਕਟਰ, ਜਿੱਥੇ ਵੀ ਪੰਜਾਬੀ ਬੈਠੇ ਮੰਨ ਲਓ ਕਹਿੰਦੇ ਵੀ ਹੈ।
ਇੱਕ ਹੋਰ ਕਰਨਾ ਉਦਣ ਨੂੰ, ਜਿੱਦਣ ਇਹ ਲੈ ਕੇ ਜਾਣਾ ਉਦਣ ਉਹ ਕਰਨਾ ਨਾ। ਨਹੀਂ, ਇਸ ਟਾਈਮ ਐਵੇਂ ਕਹਾਂ ਇੰਡੀਆ 'ਚ ਟਰੈਕਟਰ ਆਪਣੇ ਸਾਰੇ, ਤੇ ਆਪਣੇ ਮੋਡੀਫਾਈ ਕਰਾ ਕੇ ਟਰੈਕਟਰ ਅਮਰੀਕਾ ਵੀ ਗਏ ਆ ਤੇ ਥੋੜੇ ਦਿਨਾਂ ਦੇ ਗਏ ਆ, ਦੋ ਟਰੈਕਟਰ ਗਏ ਆ।
ਹਾਂ ਹਾਂ ਹੂੰ
ਉਹ ਹਜੇ ਗਾੜੀ ਪਹੁੰਚੇ ਨਹੀਂ ਆ ਟਰੈਕਟਰ, ਹੁਣ ਤਵੇ ਵੀ ਖੜੇ ਉਹਨਾਂ ਨਾਲ, ਤੇ ਜਿੱਦਣ ਜਾਣਗੇ ਕਿਹੜਾ ਐਡਰੈਸ ਆ ਫਿਰ ਵੀਡੀਓ ਪਾਵਾਂਗੇ ਆਪਾਂ।
ਹੂੰ ਹਰ ਤਰ੍ਹਾਂ ਦਾ Tractor modify ਕਰ ਦਿੰਦੇ ਹੋ?
ਨੇ ਹਰ ਤਰ੍ਹਾਂ ਦਾ ਨਹੀਂ, ਓਨਲੀ Holland ਤੇ Jhondeer ਜੀ, Jhondeer ਜੀ।
ਹੂੰ Holland ਤੇ। ਤੇ ਇੱਕ ਮੈਨੂੰ ਇਹ ਦੱਸੋ ਗੱਲ ਵੀ ਇਹ ਤੁਹਾਨੂੰ ਜਿਹੜਾ ਟਰੈਕਟਰ ਦਾ ਮੋਡੀਫਾਈ ਕਰਨ ਦਾ ਸ਼ੌਂਕ ਕਿਵੇਂ ਪਿਆ? ਹੈਂ?
ਨਹੀਂ ਸ਼ੌਂਕ ਨਹੀਂ ਆ ਇਹ, ਸਮਝੋ ਵੀ ਇੱਕ ਜ਼ਰੂਰਤ ਵਾ।
ਹਾਂ ਹੂੰ
ਸ਼ੌਂਕ ਇੱਕ ਹੁੰਦਾ ਵਾ ਜਿੱਦਾਂ ਵੀ ਬੰਦੇ ਨੇ ਬਾਹਰ ਮੋਡੀਫਿਕੇਸ਼ਨ ਹਨਾ, ਇਹ ਅੰਦਰੂਨੀ ਪਾਵਰ ਵੱਧਦੀ ਆ।
ਹੂੰ ਹੂੰ
ਭਰਾ ਇਹ ਸਾਡੇ ਕੋਲ, ਤੁਸੀਂ ਉਹਨਾਂ ਦੀ ਇੰਟਰੋਡਕਸ਼ਨ ਲੈ ਸਕਦੇ ਵੀ ਮੋਡੀਫਿਕੇਸ਼ਨ ਨਾਲ ਪਾਵਰ ਦਾ ਕਿੰਨਾ ਫਰਕ ਪੈਂਦਾ।
ਹੂੰ
ਇਸ ਕਰਕੇ ਇਹਦਾ ਸ਼ੌਂਕ ਨਹੀਂ ਪਿਆ, ਇਹ ਜ਼ਰੂਰਤ ਵਾ।
ਵੀ ਜ਼ਰੂਰਤ ਵੀ ਪਈ ਆ ਵੀ ਪਾਣੀ ਕੱਢਣਾ ਧਰਤੀ ਚੋਂ ਹਲਾਂ ਨਾਲ ਹੈ ਜ਼ਰੂਰਤ।
ਹਾਂ, ਜ਼ਰੂਰਤ ਆ ਮੋਡੀਫਿਕੇਸ਼ਨ। ਚਲੋ ਪਾਣੀ ਨਹੀਂ, ਆਲੂ ਖੇਤੀ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਆ।
ਹੂੰ
ਜਿੱਦਾਂ ਭਰਾ ਦਾ ਟਰੈਕਟਰ ਕੀਤਾ ਬਵੰਜਾ ਦਾ ਵੇਚ ਸਕਦੇ ਤੁਸੀਂ ਹਨਾ, ਤੇ ਇਹਨਾਂ ਦੇ ਹੋਰ ਵੀ ਟਰੈਕਟਰ ਆਪਾਂ ਮੋਡੀਫਾਈ ਕੀਤੇ, ਤੁਹਾਨੂੰ ਉਹਨਾਂ ਆਪੇ ਦੱਸ ਦੇਣਾ ਵੀ ਕਿੰਨਾ ਕੁ ਫਰਕ ਪੈਂਦਾ ਪਾਵਰ ਦਾ, ਡੀਜ਼ਲ ਬਹੁਤ ਘੱਟ ਜਾਂਦਾ ਵਾ।
ਹੂੰ ਅੱਛਾ।
ਮੋਡੀਫਿਕੇਸ਼ਨ ਨਾਲ ਕਈਆਂ ਨੂੰ ਲੱਗਦਾ ਕਿ ਜਿੰਨਾ ਜ਼ੋਰ ਮਾਰਨ ਡਿਆ ਵਾ।
ਹੂੰ
ਮੈਂ ਥੋੜੇ ਦਿਨ ਇਹ ਵੀਡੀਓ ਵੇਖਣਾ, ਕਾਫੀ ਜਿੱਦਾਂ ਚਰਚਿਤ ਕਰਦੇ ਸਿਆਣੇ ਬੰਦੇ ਵੀ ਇੰਨੀ ਜਵਾਨ ਲਾਉਣ ਡਿਆ ਵਾ, ਇਹ ਟਰੈਕਟਰ ਡੀਜ਼ਲ ਬਹੁਤ ਜ਼ਿਆਦਾ ਲੈ ਰਿਹਾ।
ਹੂੰ
ਨਹੀਂ, ਡੀਜ਼ਲ ਘੱਟ ਜਾਂਦਾ।
ਹੂੰ ਕੱਢ ਜਾਂਦਾ।
ਹਾਂਜੀ,
ਤੇ ਇੱਕ ਮੈਨੂੰ ਐਂ ਦੱਸ ਜੱਗੇ, ਨਾਲੇ ਤਾਂ ਟਰੈਕਟਰਾਂ ਤੇ ਬਈ ਕੈਮਰਾ ਮਾਰਦਾ ਰਹੇ ਜੱਗੇ, ਇੱਕ ਤੂੰ ਤੈਨੂੰ ਪੰਜਾਬ ਵਾਲੇ ਕਹਿੰਦੇ ਆ ਵੀ Jagga Boss ਟਰੈਕਟਰ ਤੇ ਬਹਿ ਕੇ ਅਖਬਾਰ ਪੜ੍ਹ ਦਿੰਦਾ ਤੇ ਪਰੌਂਠੇ ਖਾ ਲੈਂਦਾ ਹੈ। ਉਹ ਜੱਗੇ ਫਿਰ ਬੜਾ ਤਜਰਬਾ ਤੇਰੇ ਕੋਲ ਹੈ।
ਉਹ ਵੈਸੇ ਮਾਈਂਡ 'ਚ ਆ ਜਾਂਦੀ ਗੱਲ, ਕੋਈ ਵੱਡੀ ਗੱਲ ਨਹੀਂ ਆ।
ਹਾਂ
ਜਿੱਦਾਂ ਉਦਣ ਮਾਤਾ ਜੀ ਮੇਰੇ ਰੋਟੀ ਲੈ ਕੇ ਆਏ ਮੇਰੇ ਵਾਸਤੇ, ਜਿਹੜੀ ਰੋਟੀ ਮੈਂ ਰੱਖੀ ਆ ਉਹ ਕੋਈ ਪਲਾਨ ਨਹੀਂ ਹੈਗਾ।
ਹੂੰ
ਕਈਆਂ ਨੂੰ ਲੱਗਦਾ ਪਲਾਨ ਬਣਾ ਕੇ ਵੀਡੀਓ ਕਰਦੇ ਆਪਾਂ, ਨਹੀਂ।
ਹੂੰ
ਤੇ ਉਹ ਮਾਤਾ ਜੀ ਰੋਟੀ ਲੈ ਕੇ ਆਏ ਤੇ ਟਰੈਕਟਰ ਚੱਲਣ ਡਿਆ, ਮੈਂ ਟਰੈਕਟਰ ਤੇ ਤੇ ਮੈਂ ਥੱਲੇ ਉਤਰ ਕੇ ਆ ਗਿਆ।
ਹੂੰ
ਤੇ ਮੇਰੇ ਦਿਮਾਗ 'ਚ ਆਈ ਵੀ ਕਿਉਂ ਨਾ ਰੋਟੀ ਉੱਤੇ ਬਹਿ ਕੇ ਖਾ ਲੈਂਦੇ ਆ।
ਅੱਛਾ, ਐ ਐ ਹੋ ਗਿਆ।
ਬਸ ਇਦਾਂ ਵੀਡੀਓ ਚੱਲ ਗਈ, ਐ ਹੋ ਗਿਆ।
ਫਿਰ ਅਖਬਾਰ ਕਈ ਵਾਰ ਲਈ ਫਿਰਦੇ ਹੁੰਦੇ
ਅਖਬਾਰ ਵਾਲਾ ਸਟਾਈਲ ਜਿਹੜਾ ਉਹ ਸਾਡਾ ਆਪਣਾ ਸੀ।
ਉਹ ਆਪਣਾ।
ਮੈਂ ਕੁਰਸੀ ਤੇ ਬੈਠਾ ਸੀ, ਟਰੈਕਟਰ ਚੱਲਣ ਡਿਆ ਤੇ ਮੈਂ ਚੁੱਕ ਕੇ ਕੁਰਸੀ ਉੱਤੇ ਡਾਹ ਲਈ।
ਹਾਂ
ਪਹਿਲਾਂ ਮੈਂ ਫੋਨ ਲੱਗਾ ਵੇਖਣ, ਮੈਂ ਚੱਲ ਫੋਨ ਵਾਲਾ ਟ੍ਰੈਂਡ ਚੰਗਾ ਨਹੀਂ ਲੱਗਦਾ, ਮੈਂ ਅਖਬਾਰ ਫੜ ਕੇ ਲਿਆਓ, ਅਖਬਾਰ ਪੜ੍ਹਦੇ ਆ।
ਹਾਂ, ਤੁਸੀਂ ਹੁਣ ਬਾਹਰਲੇ ਦੇਸ਼ਾਂ ਚੋਂ ਨੌਜਵਾਨ ਤੁਹਾਨੂੰ ਕਹਿੰਦੇ ਆ ਵੀ ਪਿੰਡ ਆ ਕੇ ਖੇਤੀ ਕਰੀਏ, ਬਹੁਤ ਵਧੀਆ ਬਹੁਤ ਵਧੀਆ ਤੁਸੀਂ ਇਹ ਕੰਮ ਕਰ ਰਹੇ ਹੋ।
ਉਹ ਟ੍ਰੈਂਡ ਸਾਡਾ ਆਪਣਾ ਹੈ। ਹਾਂ, ਤੇ ਬਹੁਤ ਜ਼ਿਆਦਾ।
ਇੱਕ ਆ ਵੀ ਪੰਜਾਬ ਲਈ ਵੀ ਮੁੰਡੇ ਸੌਂਕੀ ਹੋ ਰਹੇ ਆ, ਵਿਰਸੇ ਨਾਲ ਜੋੜ ਰਹੇ ਹੋ, ਕਿਉਂਕਿ ਖੇਤੀ ਤੋਂ ਪਹਿਲਾਂ ਭੱਜ ਚੁੱਕੇ ਸੀ ਲੋਕ, ਹੁਣ ਜਦੋਂ ਤੁਸੀਂ ਟਰੈਕਟਰ ਇਹੋ ਜਿਹੇ ਬਣਾ ਰਹੇ ਹੋ।
ਸਹੀ ਗੱਲ, ਸਹੀ ਗੱਲ ਆ। ਲੋਕ ਆਂਦੇ ਆ ਖੇਤੀ ਦੇ ਵਿੱਚ ਹੈ ਕੱਖ ਨਹੀਂ, ਕਹਿੰਦੇ ਆ ਨਾ, ਜੇ ਹੈ ਕੱਖ ਨਹੀਂ ਤੇ ਇੰਨਾ ਨਵਾਂ ਟਰੈਕਟਰ ਕਿੱਥੋਂ ਆਈ ਜਾਣ ਡਿਆ ਤੇ ਮੋਡੀਫਾਈ ਕਿੱਦਾਂ ਆਈ ਜਾਣ ਡਿਆ?
ਹੂੰ ਹੂੰ ਕਿੱਦਾਂ ਹੋਈ ਜਾਂਦਾ? ਹਾਂ।
ਇਹ ਉਹ ਗੱਲ ਬੰਦੇ ਕਹਿੰਦੇ ਆ ਜਿਹੜੇ ਸਿਰਫ ਇੱਕ ਦੋ ਫਸਲ ਬੀਜਦੇ ਆ।
ਹੂੰ
ਤੇ ਕੁਝ ਏਰੀਏ ਇਦਾਂ ਦੇ ਆ ਜਿਹੜੇ ਕਹਿੰਦੇ ਕਿਸਾਨ ਤੇ ਮਰ ਰਿਹਾ, ਕਿਸਾਨ ਦੇ ਅੱਗੇ ਪੱਲੇ ਕੱਖ ਨਹੀਂ। ਮੈਂ ਥੋੜੀਆਂ ਵੀਡੀਓ ਵੇਖੀਆਂ ਵਾ ਜਿਹਦੇ ਵਿੱਚ ਕੀ ਬਲੇਮ ਲਾਉਂਦੇ ਆ, ਖਾਸ ਕਰਕੇ ਜਿਹੜਾ ਏਰੀਆ ਹੈਗਾ ਨਾ ਕਪੂਰਥਲਾ, ਜਲੰਧਰ, ਸੁਲਤਾਨਪੁਰ ਲੋਧੀ, ਅੰਮ੍ਰਿਤਸਰ, ਤਰਨਤਾਰਨ, ਯਾਨੀ ਕਿ ਮਾਝਾ ਤੇ ਦੁਆਬਾ, ਇੱਥੇ ਆਲੂ ਦੀ ਖੇਤੀ ਬਹੁਤ ਜ਼ਿਆਦਾ ਵਾ।
ਹੂੰ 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 ਬਹੁਤ ਜ਼ਿਆਦਾ। ਹਾਂ।
ਤੇ ਬੰਦਿਆਂ ਕੋਲ ਟਰੈਕਟਰ ਕਿਸੇ ਕੋਲ ਵੀਹ, ਕਿਸੇ ਕੋਲ ਤੀਹ, ਕਿਸੇ ਕੋਲ ਬਾਰਾਂ, ਪੰਦਰਾਂ।
ਹੂੰ
ਤੇ ਉਹ ਕਹਿ ਦਿੰਦੇ ਵੀ, ਮੈਂ ਇੱਕ ਵੀਡੀਓ ਵੇਖੀ ਪਿੱਛੇ ਜੇ, ਕਹਿੰਦਾ ਵੀ ਪੰਜਾਹ ਕਿੱਲੇ ਟਰੈਕਟਰ ਖੇਤੀ ਆ ਤੇ ਬੰਦੇ ਕੋਲ ਚਾਰ ਟਰੈਕਟਰ, ਕਹਿੰਦਾ ਉਹਨੇ ਉਦਾਂ ਹੀ ਚਾਰ ਰੱਖੇ, ਲੋੜ ਹੀ ਨਹੀਂ।
ਹੂੰ
ਅਸਲ ਦੇ ਵਿੱਚ ਕੀ ਆ, ਕਿਸਾਨ ਭਰਾ ਅੱਜ ਚਾਹੁੰਦੇ ਵੀ ਜਿਹਦੇ ਮਗਰ ਰੋਟਾਵੇਟਰ ਪਿਆ ਆਪਾਂ ਲਾਉਣਾ ਨਹੀਂ, ਪੈਂਦਾ ਬਹੁਤ ਔਖਾ।
ਹੂੰ ਔਖਾ ਪੈਂਦਾ,
ਜਿਹਦੇ ਮਗਰ ਹੱਲਾਂ ਪਈਆਂ ਹੱਲਾਂ, ਜਿਹਦੇ ਮਗਰ ਰੋਟਾਵੇਟਰ ਰੋਟਾਵੇਟਰ, ਜਿਹਦੇ ਮਗਰ ਤਵੀਆਂ ਦੇ ਮਗਰ ਤਵੀਆਂ ਤਵੀਆਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹਾਈਡ੍ਰੋਲਿਕ ਔਖੀਆਂ ਪੈਂਦੀਆਂ।
ਤਵੀਆਂ ਪਈਆਂ, ਹਾਂ ਔਖੀਆਂ ਪੈਂਦੀਆਂ, ਉਹ ਮੈਂ ਜ਼ਰੂਰਤ ਪੈ ਗਈ ਨਾ।
ਇਸ ਕਰਕੇ ਲੋਕਾਂ ਨੇ ਚਾਰ ਚਾਰ ਪੰਜ ਪੰਜ ਟਰੈਕਟਰ ਰੱਖੇ ਆ, ਜ਼ਰੂਰਤ ਪੈ ਗਈ।
ਹੁਣ ਵਿੱਚ ਬੰਦੇ ਕਹਿਣ ਲੱਗ ਜਾਂਦੇ ਕਿਸਾਨਾਂ ਨੂੰ, ਇਹ ਜੀ ਐਡੇ ਐਡੇ ਟਰੈਕਟਰ ਰੱਖੀ ਬੈਠੇ ਉਹ ਜਾ। ਬਾਈ ਜੀ ਗੱਲ ਸੁਣ ਲਓ, ਅੱਜ ਮੱਸੀ ਮੋਟਰ ਵੀਹ ਦੀ ਪੱਚੀ ਦੀ ਪੈਂਦੀ ਆ, ਆਸਾ ਟਰੈਕਟਰ ਖਿੱਚ ਲੂ ਜਨਰੇਟਰ ਖਿੱਚ ਲੂ।
ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ।
ਜਦੋਂ ਜ਼ਰੂਰਤ ਹੀ ਹੈ ਹੁਣ ਯਾਰ ਵੱਡੇ, ਜਦੋਂ ਜੇ ਤੁਸੀਂ ਮੰਨ ਲਓ ਮੋਡੀਫਾਈ ਲੋਕ ਹੋ ਗਏ, ਤੁਸੀਂ ਕੋਠੀਆਂ ਪਾ ਲੀਆਂ ਵਧੀਆ ਨੇ, ਵਧੀਆ ਪਾ ਲੀਆਂ, ਤੁਸੀਂ ਸ਼ਹਿਰ 'ਚ ਕੱਦੂ ਦੀ ਦਾਲ ਲਿਆਉਣ ਖਾਤਰ ਵੀ ਬੰਦਾ ਰੱਖ ਲਿਆ, ਤੇ ਫਿਰ ਕਿਸਾਨ ਵੀ ਬੰਦੇ ਹੀ ਆ, ਕਿਸਾਨ ਵੀ ਹਰਾ ਕੋਈ ਕਰੂਗੇ।
ਵੇਖੋ ਜੀ, ਆਪਾਂ ਇੱਕ ਗੱਲ ਕਰਦੇ ਹਾਂ, ਕਿਸਾਨ ਜਿਹੜਾ ਵਾ ਜਦੋਂ ਪੈਦਾ ਹੀ ਸਾਰਾ ਕੁਝ ਕਿਸਾਨ ਕਰਨ ਡਿਆ, ਕਿਸਾਨ ਦੇ ਸਿਰ ਤੋਂ ਸਾਰੇ ਰਾਜੇ ਆ।
ਹੂੰ ਹੂੰ
ਤੁਸੀਂ ਮੈਨੂੰ ਇਹ ਦੱਸੋ, ਜੇ ਕਿਸਾਨ ਫਸਲ ਬੀਜ ਕੇ ਮੰਡੀ 'ਚ ਜਾ ਕੇ ਕੱਪੜੇ ਵਾਲੇ ਕੋਲ ਜਾਊਗਾ, ਉਹ ਕਿੱਦਾਂ ਅਮੀਰ ਹੋ ਜਾਊਗਾ? ਸੋਨੇ ਵਾਲੇ ਕੋਲ ਸੋਨਾ ਕੌਣ ਖਰੀਦਦਾ?
ਹੂੰ ਕਿਸਾਨ ਦਾ।
ਕਿਸਾਨ ਖਰੀਦਦਾ। ਠੀਕ ਆ।
ਹੂੰ
ਬੜੇ ਬੜੇ ਮੌਲਾਂ 'ਚੋਂ ਸਮਾਨ ਕੌਣ ਖਰੀਦਦਾ? ਗੱਡੀਆਂ ਕੌਣ ਖਰੀਦਣ ਡਿਆ? ਕਿਸਾਨ ਖਰੀਦਣ ਡਿਆ।
ਹੂੰ
ਜੇ ਕੋਈ ਲਾਲੇ ਗੱਡੀਆਂ ਖਰੀਦਦੇ ਤੇ ਕਿਹਦੇ ਸਿਰ ਤੋਂ ਖਰੀਦਣ ਡਿਆ? ਉਹ ਦੁਕਾਨਾਂ ਉਹਨਾਂ ਦੀਆਂ ਦੁਕਾਨਾਂ ਤੇ ਜ਼ਿਮੀਂਦਾਰ ਜਾਂਦੇ ਆ।
ਹੂੰ ਗੱਲ ਸਹੀ ਹੈ ਤੇਰੀ।
ਕਹਿਣ ਦਾ ਮਤਲਬ ਇਹ ਵੀ ਕਿਸਾਨ ਨੂੰ ਇੱਕ ਧਰਤੀ ਦੇ ਅੰਦਰ ਜਿਹੜੀ ਸਿਉਂਕ ਨਹੀਂ ਆ, ਉੱਥੋਂ ਸਟਾਰਟ ਹੋ ਜਾਂਦੀ ਖਾਣ ਵਾਸਤੇ।
ਹੂੰ
ਜਿੱਦਣ ਫਸਲ ਬੀਜਦਾ ਨਾ, ਜਿਹੜੇ ਮਿੱਟੀ ਦੇ ਵਿੱਚ ਯਾਨੀ ਕਿ ਜਿਹੜੇ ਕੀੜੇ ਮਕੌੜੇ ਆ, ਪਹਿਲਾਂ ਉਹ ਖਾਂਦੇ ਆ, ਖਾ ਜਾਂਦੇ ਨਾ ਕਿੰਨੇ ਦਾਣੇ, ਫਿਰ ਥੋੜਾ ਜਿਹਾ ਬਾਹਰ ਨਿਕਲਦਾ, ਫਿਰ ਚਿੜੀਆਂ ਖਾਣ ਡੈ ਪੈਂਦੀਆਂ, ਜਾਨਵਰ।
ਹੂੰ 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 ਖਾਂਦੇ ਆ, ਹਾਂ ਖਾਂਦੇ ਖਾਂਦੇ। ਹੂੰ ਹੂੰ
ਉਸ ਤੋਂ ਬਾਅਦ ਵੱਡਾ ਹੁੰਦਾ, ਫਿਰ ਸੌਰੀ ਜਾਨਵਰ ਖਾਣ ਡੈ ਪੈਂਦੇ ਆ।
ਹੂੰ
ਪਹਿਲਾਂ ਪੰਛੀ ਖਾਂਦੇ, ਫਿਰ ਜਾਨਵਰ ਖਾਂਦੇ ਆ। ਆਪਾਂ ਕੱਢਦੇ ਹੀ ਆਮ, ਉਹ ਤਾਂ ਉੱਤੇ ਆਉਨੇ ਆ।
ਹੂੰ ਕਰਦੇ ਆ ਕਰਦੇ ਆ, ਹਾਂ ਹਾਂ
ਤੇ ਫਿਰ ਤੁਹਾਨੂੰ ਪਤਾ ਵੀ ਜਿੰਨੇ ਕੰਬਾਈਨਾਂ ਵਾਲੇ ਭਰਾ, ਚਲੋ ਹੈ ਤੇ ਕਿਸਾਨ ਹੀ ਆ, ਤੇ ਮਜ਼ਦੂਰ ਭਰਾ ਉਹਨਾਂ ਖੇਤਾਂ 'ਚ ਜਦੋਂ ਖੇਤੀ ਕਰਦੇ ਫੇਰ ਹੀ, ਯਾਨੀ A to Z ਕੁੱਲ ਮਿਲਾ ਕੇ ਸਾਰਾ ਕੰਮ ਕਿਸਾਨ ਤੋਂ ਕਿਸਾਨ ਖਾਂਦਾ।
ਹਾਂ। ਹੂੰ ਕੀੜੀ ਤੋਂ ਰਾਸ਼ਟਰਪਤੀ ਤੱਕ ਯਾਰ ਸਾਰਾ ਢਿੱਡ ਢਿੱਡ ਭਰਦਾ।
ਹਾਂਜੀ, ਫਿਰ ਜਾਂਦਾ ਤੁਹਾਨੂੰ ਪਤਾ ਫਸਲ ਜਿਹੜੀ ਆ ਉਹ ਆੜ੍ਹਤੀਏ ਕੋਲ ਜਾਂਦੀ ਆ, ਮਜ਼ਦੂਰ ਵੀ ਉੱਥੋਂ ਲੈਂਦਾ, ਆੜ੍ਹਤੀਆ ਵੀ ਆੜ੍ਹਤੀਏ ਤੋਂ ਫਿਰ ਗਾੜੀ ਜਾਂਦੀ।
ਹਾਂ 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 ਹਾਂ
ਫਿਰ ਮੇਰੇ ਵਰਗੇ ਕੋਲ ਆਉਂਦੇ ਪੈਸੇ, ਫਿਰ ਮੇਰੇ ਵਰਗਾ ਲੈਂਦਾ ਗੱਡੀ, ਫਿਰ ਟਰੈਕਟਰ ਤੇ ਮੋਡੀਫਾਈ ਕਰਾਉਂਦਾ, ਟਰੈਕਟਰ ਨਵਾਂ ਲੈਂਦਾ।
ਹਾਂ ਪੈਸੇ, ਹੂੰ, ਹਾਂ ਸਾਰਾ ਕੁਝ ਇੱਥੇ, ਹਾਂ ਸਾਰਾ ਕੁਝ ਇੱਥੇ।
ਇਹ ਰੰਧਾਵਾ ਸਾਹਿਬ ਸਾਰਾ ਕੰਮ ਕਿਸਾਨ ਤੋਂ ਚੱਲਦਾ ਤੇ ਕਿਸਾਨ ਦੇ ਉੱਤੇ ਬਲੇਮ ਕੀ ਆ? ਹਾਂ ਜਾਂ ਜੀ ਕਿਸਾਨੀ ਦੇ ਵਿੱਚ ਹੈ ਕੱਖ ਨਹੀਂ, ਇਹ ਫੁਕਰੇ ਆ ਲੋਕ।
ਹੂੰ ਹੂੰ ਹੂੰ
ਬਿਲਕੁਲ ਫੁਕਰੇ ਨਹੀਂ ਆ। ਫੁਕਰੇ ਕਹਿਣ ਵਾਲਿਆਂ ਦੇ ਮੂੰਹ ਦੇ ਉੱਤੇ ਬਹੁਤ ਤਗੜੀ ਚਪੇੜ ਵਾ। ਜੇ ਕੋਈ ਕਹਿੰਦਾ ਨਾ ਫੁਕਰਾ ਵੀ ਉਹ ਫਲਾਨਾ ਟਰੈਕਟਰ ਵਾਲਾ ਫੁਕਰਾ, ਇੱਕ ਵੀ ਬੰਦਾ ਫੁਕਰਾ ਨਹੀਂ, ਭਾਵੇਂ ਉਹ ਖੇਤੀ ਕਰਦਾ ਚਾਹੇ ਨਹੀਂ ਕਰਦਾ, ਭਾਵੇਂ ਉਹਨੇ ਵੱਡਾ ਡੱਕ ਲਾਇਆ, ਉਹਨੇ ਕਿਸੇ ਕੋਲ ਪੈਸੇ ਲੈ ਕੇ ਥੋੜਾ ਲਾਇਆ।
ਹੂੰ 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 ਹੂੰ
ਉਹਦਾ ਭਰਾ ਬਾਹਰ ਆ, ਮਿਹਨਤ ਕੀਤੀ ਉਹਨੇ, ਉਹਦੇ ਭਰਾ ਨੇ ਪੈਸੇ ਭੇਜੇ। ਇਦਾਂ ਦੇ ਮੇਰੇ ਕੋਲ ਕਿਸਾਨ ਭਰਾ ਆਉਂਦੇ ਜਿਨ੍ਹਾਂ ਨੇ ਟਰੈਕਟਰ ਤਿਆਰ ਕਰਵਾਏ ਪਰ ਪੈਲੀ 'ਚ ਨਹੀਂ ਵੜਦੇ, ਪੈਲੀ ਦੇ ਵਿੱਚ ਚਲਾਉਣ ਨੂੰ ਵੱਖਰਾ ਟਰੈਕਟਰ ਉਹਨਾਂ ਕੋਲ।
ਹੂੰ ਹੂੰ
ਜਗਦੀਪ ਭਾਜੀ ਇਦਾਂ ਦੇ ਕਿਸਾਨ ਭਰਾ ਵੀ ਹੈਗੇ ਆ ਤੇ ਤੀਹ ਤੀਹ ਟਰੈਕਟਰ ਵੀ ਹੈਗੇ ਇੱਕ ਕਿਸਾਨ ਕੋਲ, ਚਾਲੀ ਚਾਲੀ ਵੀ ਹੈਗੇ ਜਿਹੜੇ ਮੇਰੇ ਕਿਸਾਨ ਭਰਾ ਕਸਟਮਰ ਵਾ।
ਹੂੰ ਹੈਗਾ ਹੈਗਾ। ਹੂੰ ਸਹੀ ਹੈ ਗੱਲ।
ਮੈਂ ਇੱਕ ਦਿਨ ਵੀਡੀਓ ਪਾਈ, ਉਹਨਾਂ ਕੋਲ ਅਠਾਈ ਟਰੈਕਟਰ ਆ,
ਠੀਕ ਆ ਵੀਰੇ।
ਉਹਨਾਂ ਦੇ ਮੈਂ ਤਿੰਨ ਟਰੈਕਟਰ ਮੋਡੀਫਾਈ ਕੀਤੇ ਨੇ, ਚੌਥੇ ਦਾ ਨਾਮ ਲਾਤਾ ਉਹਨਾਂ ਨੇ ਕੱਲ ਦਾ।
ਹੂੰ
ਇਹ ਚੀਜ਼ ਆ ਬਰਿੰਦਪੁਰ ਪਿੰਡ ਦਾ ਕਪੂਰਥਲਾ। ਮਤਲਬ ਇੱਧਰ ਆਲੂ ਦੀ ਖੇਤੀ ਬਹੁਤ ਕਰਦੇ ਨਾ, ਜਿੱਦਾਂ ਤੁਹਾਡੇ ਏਰੀਏ 'ਚ ਆਲੂ ਦੀ ਖੇਤੀ ਨਹੀਂ ਨਾ ਕਰਦੇ ਕਿ ਕਰਦੇ ਆ?
ਆਲੂ ਦੀ ਖੇਤੀ ਆ ਨਹੀਂ ਹੁੰਦੀ ਹੈ, ਹੁੰਦੀ ਹੈ, ਹੁੰਦੀ ਹੈ।
ਘੱਟ ਹੁੰਦੀ ਕਿ ਵਾਵਾ?
ਮੰਨ ਲਓ ਵੀ ਸਾਡਾ ਜਿਹੜਾ ਰਾਮਪੁਰਾ ਫੂਲ ਏਰੀਆ ਉਹ ਤਾਂ ਬਹੁਤ ਜ਼ਿਆਦਾ ਕਰਦਾ, ਹੋਰ ਪਾਸੇ ਘੱਟ ਹੁੰਦੀ ਹੈ।
ਅੱਛਾ ਅੱਛਾ, ਘੱਟ ਹੁੰਦੀ ਉੱਥੇ
ਹਾਂ, ਜਿਵੇਂ ਇੱਧਰ ਜਲੰਧਰ ਦਬਾਬਾ ਬਹੁਤ ਕਰਦਾ ਗਾ।
ਹਨਾ, ਬਹੁਤ ਕਰਦਾ, ਟਰਾਲੀਆਂ ਬਹੁਤ ਬਹੁਤ ਤਗੜੀਆਂ।
ਹਾਂ ਬਹੁਤ ਕਰਦਾ ਗਾ, ਬਹੁਤ ਤਕੜੀਆਂ। ਉਦੋਂ ਉੱਲਣ ਵੇਲੇ ਦੇਖਿਆ ਤਾਂ ਹੈਗਾ ਆਪਾਂ ਕੱਡੇ ਕੱਡੇ ਟਰੈਕਟਰ ਇੱਧਰ ਲੈ ਕੇ ਗਏ ਸੀ ਕੈਂਟਰਾਂ 'ਚ ਲੱਦ ਕੇ, ਹਨਾ।
ਮਾਲਵੇ 'ਚ ਵੀ ਜਿਹੜੇ ਉਹ ਬੰਦੇ ਮੋਡੀਫਾਈ ਕਰਾਉਂਦੇ ਆ ਜਿਹੜੇ ਜਿਨ੍ਹਾਂ ਦੀ ਖੇਤੀ ਕਾਫੀ ਆ, ਇਹ ਨਹੀਂ ਵੀ ਮਾਲਵੇ ਦੇ ਟਰੈਕਟਰ ਮੈਂ ਕੀਤੇ ਨਹੀਂ, ਬਹੁਤ ਕੀਤੇ ਆ, ਛੇ ਛੇ ਟਰੈਕਟਰ ਇੱਕ ਘਰ ਕੋਲ।
ਹੂੰ ਕਾਫੀ ਆ। ਨਹੀਂ ਮਾਲਵੇ 'ਚ ਵੀ ਕਰਾਉਂਦੇ ਆ। ਹਾਂ ਹਾਂ ਹੈਗੇ ਹੈਗੇ ਆ, ਹੈਗੇ ਆ। ਹਾਂ
ਤੇ ਕੁਝ ਬੰਦੇ ਇਦਾਂ ਦੇ ਵੀਡੀਓ ਪਾਉਂਦੇ ਜਿਹੜਾ ਕਹਿੰਦਾ ਵੀ ਮੈਂ ਤਵੀਆਂ ਸਾਂਝੀਆਂ ਲਈਆਂ।
ਹਾਂ ਸਾਰੇ ਤਰ੍ਹਾਂ ਦੀ ਹੁੰਦੇ ਆ, ਹਾਂ ਸਾਰੇ ਤਰ੍ਹਾਂ।
ਹਾਂ, ਪਰ ਖਾਸ ਕਰਕੇ ਜਿਹੜਾ ਹਾਂ ਹੈਗੇ ਆ, ਪਰ ਸਾਰੇ ਨਹੀਂ, ਸਾਰੇ ਨਹੀਂ ਹੈਗੇ।
ਹਾਂ ਮਾਲਵੇ 'ਚ ਵੀ ਬਹੁਤ ਤਕੜੇ ਜ਼ਿਮੀਂਦਾਰ ਹੈਗੇ ਆ। ਹਾਂ ਹੈਗੇ, ਸਾਰੇ ਨਹੀਂ। ਹਾਂ ਹਾਂ ਹਾਂ
ਜਿਹੜੇ ਆਲੂ ਲਾਉਂਦੇ ਉਹ ਰੱਖਦੇ। ਮੈਂ ਤਗੜੇ ਮਾੜੇ ਦੀ ਗੱਲ ਨਹੀਂ ਕਰਨ ਡਿਆ, ਮੈਂ ਗੱਲ ਕਰਨ ਡਿਆ ਵਾਂ ਵੀ ਜਿਹੜਾ ਬੰਦਾ ਆਲੂ ਲਾਉਂਦਾ ਉਹਨੂੰ ਟਰੈਕਟਰ ਵੱਧ ਰੱਖਣਾ ਪੈਣਾ ਵਾ, ਹਾਂ ਜ਼ਰੂਰਤ ਵਾ ਉਹਨੂੰ।
ਰੱਖਣੀ ਜ਼ਰੂਰਤ ਆ, ਜ਼ਰੂਰਤ ਆ। ਹਾਂ
ਬਾਕੀ ਮੋਡੀਫਾਈ ਤੋਂ ਬਿਨਾਂ ਨਹੀਂ ਚਲਾਉਂਦੇ ਉਹ।
ਹਾਂ ਚਲੋ
ਬਾਕੀ ਇਹਨਾਂ ਵਾਸਤੇ ਮੋਡੀਫਾਈ ਵੀ ਨਾਰਮਲ ਚੀਜ਼ ਹੋ ਗਈ ਆ।
ਨਾਰਮਲ।
ਜਿੱਦਾਂ ਅਸੀਂ ਕਹਿ ਦਿੰਦੇ ਮੋਡੀਫਾਈ ਨਾ ਕਰਾ ਲਈ ਟਰੈਕਟਰ ਦੀ ਡੰਡ ਲਾ ਜੂ, ਉੱਥੇ ਹੋ ਜੂ, ਫਲਾਨ ਹੋ ਜੂ।
ਹੂੰ
ਇੱਥੇ ਆ ਬੰਦੇ ਬੈਠੇ ਉਹਨਾਂ ਨੇ ਪੁੱਛੋ ਕਿਹੜੀ ਕਿਹੜੀ ਸੰਦ ਤੇ ਟਰੈਕਟਰ ਮੋਡੀਫਾਈ ਹੋਇਆ, ਆਪੇ ਦੱਸ ਦੇਣਾ ਤੁਹਾਨੂੰ ਉਹਨਾਂ ਨੇ।
ਹੂੰ ਅੰਦਰ ਦਿਖਾਏਂਗੇ ਫਿਰ ਟਰੈਕਟਰ ਹੋਰ ਕਿਹੜੇ ਕਿਹੜੇ ਆਪਣੇ ਕੋਲ ਆਹ ਸਾਰੇ ਇੱਧਰ ਖੜੇ ਆ।
ਹਾਂਜੀ, ਟਰੈਕਟਰ ਵੇਖੋ ਤੁਹਾਡੇ ਹੀ ਆ ਜੀ ਸਾਰੇ।
ਤੇ ਇਹ ਬਾਈ ਜੀ ਫਿਰ ਤੁਸੀਂ ਕਿੰਨਾ ਚਿਰ ਪਹਿਲਾਂ ਲੱਗ ਗਏ ਸੀਗੇ ਇਹ ਕੰਮ 'ਚ?
ਮੋਡੀਫਿਕੇਸ਼ਨ ਦੀ ਗੱਲ ਕਰਨ ਲੱਗੇ ਤੇ ਵੀ ਕਿੰਨੇ ਸਾਲ ਤੋਂ ਕਰਨ ਡਏ ਆ।
ਹਾਂ ਹੋਰ ਵੀਰੇ। ਹਾਂ ਕਿੰਨੇ ਸਾਲ ਤੋਂ?
ਤੁਸੀਂ ਵੀਡੀਓ ਕਿਹੜੇ ਸਾਲ 'ਚ ਵੇਖੀ?
ਕਿਹਨੇ?
ਤੁਸੀਂ ਦੋ ਹਜ਼ਾਰ ਅਠਾਰਾਂ ਤੋਂ ਆਪਣੀਆਂ ਅਪਲੋਡ ਹੁੰਦੀਆਂ ਵੀਡੀਓ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ।
ਮੈਂ ਤਾਂ ਬਹੁਤ ਚਿਰ ਦਾ ਦੇਖੀ ਨਾ, ਹੁਣ ਮੇਰੇ ਐਂ ਯਾਦ ਨਹੀਂ। ਹੂੰ ਹੂੰ
ਪਹਿਲੀ ਟਰਬੋ ਜਿਹੜੀ ਆ ਦੋ ਹਜ਼ਾਰ ਸੱਤ ਸੰਨ ਚ ਲਾਈ ਆਪਾਂ, ਉਹ ਵੀ ਸੋਨਾਲੀਕਾ ਨੂੰ।
ਹੂੰ ਹੂੰ ਠੀਕ ਆ, ਦੋ ਹਜ਼ਾਰ ਸੱਤ 'ਚ, ਠੀਕ ਆ।
ਹਾਂਜੀ, ਸੱਤ ਚ ਅੱਜ ਵੀ ਟਰੈਕਟਰ ਚੱਲ ਰਿਹਾ।
ਹੂੰ ਖੇਤੀ ਕਰਦੇ ਕਰਦੇ ਫਿਰ ਸੁਣ ਲੱਗਿਆ ਵੀ ਆਹ ਵੀ ਖਿੱਚ ਗਏ ਕੰਮ, ਹਨਾ?
ਨਹੀਂ ਫਿਰ ਇਹ ਹੁਣ ਦੋ ਹਜ਼ਾਰ ਅਠਾਰਾਂ ਤੋਂ ਕੱਲਾ ਇਹੋ ਕੰਮ ਕਰਤਾ ਸਿੱਧਾ ਹੀ ਮੋਡੀਫਿਕੇਸ਼ਨ ਦਾ ਹੀ।
ਠੀਕ ਆ, ਹੁਣ ਇਸੇ ਧੀਆਂ। ਠੀਕ ਆ। ਤੇ ਫਿਰ ਜਾਨ ਜੂਨ ਇੰਨੀ ਪਾ ਦਿੰਦੇ ਵੀ ਕਿਵੇਂ ਮਰਜ਼ੀ ਦੱਬੀ ਫਿਰ ਗਏ ਹੈ।
ਵੇਖੋ ਜੀ, ਜਾਨ ਪਾਉਣ ਦੇ ਨਾਲ ਟਰੈਕਟਰ ਦਾ ਕੋਈ ਨੁਕਸਾਨ ਨਹੀਂ।
ਹੂੰ
ਆਪਾਂ ਫੁੱਲ ਗਾਰੰਟੀ ਦਿੰਦੇ ਇੰਜਣ ਦੀ।
ਹੂੰ
ਸਾਡਾ ਮੋਡੀਫਾਈ ਕੀਤਾ ਟਰੈਕਟਰ ਕੋ ਤੁਹਾਨੂੰ ਇੰਜਣ 'ਚ ਦਿੱਕਤ ਆ ਜੇ ਕੋਈ ਪੈਸਾ ਨਹੀਂ ਲਿਆ ਜਾਊਗਾ, ਕਿਉਂਕਿ ਮੈਂ ਕਰਦਾ ਹੀ ਉੱਚੇ ਮਾਲ ਟਰੈਕਟਰ।
ਹੂੰ
ਜ਼ਿਆਦਾ ਆਪਣੇ ਕੋਲ ਟਰੈਕਟਰ ਰੱਖਿਆ ਨਵੇਂ ਨਵੇਂ ਹੁੰਦੇ ਆ, ਨਵੇਂ ਟਰੈਕਟਰ ਨੂੰ ਕੁਛ ਨਹੀਂ ਹੋਣਾ।
ਹੂੰ
ਜਿਹੜਾ ਟਰੈਕਟਰ ਪਹਿਲਾਂ ਹੀ ਚੱਲਿਆ ਦਸ ਪੰਦਰਾਂ ਸਾਲ, ਉਹਨੂੰ ਮੋਡੀਫਾਈ ਕਰਾਂਗੇ ਕੋਈ ਨਾ ਕੋਈ ਦਿੱਕਤ ਆਊਗੀ।
ਹੂੰ ਆ ਜੂਗੀ, ਨਵੇਂ ਨਹੀਂ ਵੱਧ ਕਰਦੇ ਹੋ,
ਹਾਂਜੀ, ਨਵਾਂ ਹੋਣਾ ਹੀ ਨਹੀਂ, ਮੋਡੀਫਾਈ ਤੋਂ ਉਹਨੂੰ ਕੋਈ ਦਿੱਕਤ ਆਉਣੀ ਨਹੀਂ।
ਦਿੱਕਤ ਨਹੀਂ ਆਉਣੀ। ਮੋਡੀਫਾਈ ਨਾਲ ਵੀ ਮੰਨ ਲਓ ਕੋਈ ਜੇ ਲੋਕ ਕਹਿੰਦੇ ਹੋਣ ਵੀ ਇਹਦਾ ਕੋਈ ਨੁਕਸਾਨ ਆ ਜਾਂ ਹੋਰ, ਉਹ ਤਾਂ ਹੈ ਹੀ ਨਹੀਂ, ਜਿਵੇਂ ਤੁਸੀਂ ਕਹਿ ਤਾ ਵੀ ਡੀਜ਼ਲ ਵੀ ਘੱਟ ਖਾਂਦਾ।
ਨੁਕਸਾਨ ਆਪਾਂ ਉਹਨਾਂ ਕਿਸਾਨ ਭਰਾਵਾਂ ਕੋਲ ਸੁਣਦੇ ਜਿਨ੍ਹਾਂ ਦੇ ਇੱਥੇ ਟਰੈਕਟਰ ਲੱਗੇ ਆ,
ਹੂੰ, ਵੀ ਜਿਨ੍ਹਾਂ ਨੇ ਮੰਨ ਲਓ ਕਰਾਏ ਆ।
ਕਰਾ ਕੇ ਪਹਿਲਾਂ ਖੜੇ ਆ।
ਹੂੰ, ਠੀਕ ਆ।
ਹਾਂਜੀ
ਇੱਕ ਤਾਂ ਜਿਵੇਂ ਤੁਸੀਂ ਕਿਹਾ ਵੀ ਇੱਕ ਤਾਂ ਜ਼ਰੂਰਤ ਹੀ ਬਣ ਜਾਂਦੀ ਹੈ।
ਭਾਜੀ, ਜ਼ਰੂਰਤ ਇਦਾਂ ਵਾ ਵੀ ਐਂਪਲੀਮੈਂਟ ਜਿਹੜੇ ਆ ਉਹ ਟਰੈਕਟਰ ਦੇ ਹਿਸਾਬ ਨਾਲ ਨਹੀਂ, ਸਾਡੇ ਹਿਸਾਬ ਨਾਲ।
ਹਾਂ, ਤੁਹਾਡੇ ਹਿਸਾਬ ਨਾਲ
ਮਤਲਬ ਅਸੀਂ ਜਦੋਂ ਟਰਾਲੀ ਬਣਾਉਣ ਜਾਂਦੇ ਅਸੀਂ ਥੋੜਾ ਵੀ ਟਰੈਕਟਰ ਕਿਹੜੇ ਮਗਰ ਪਾਉਣਾ, ਅਸੀਂ ਤਾਂ ਕਹਿੰਦੇ ਬਣਾ ਦੇ ਪੰਜੀ ਫੁੱਟ, ਛੱਬੀ ਫੁੱਟ, ਅਠਾਈ ਫੁੱਟ।
ਕਿਹੜੇ ਮਗਰ ਪਾਉਣਾ? ਹਾਂ ਹਾਂ ਹਾਂ, ਬਣਾ ਦੇ ਬਣਾ ਦੇ।
ਮੇਰੇ ਕੋਲ ਇੱਕ ਇਦਾਂ ਦਾ ਕਿਸਾਨ ਭਰਾ ਹੈ ਜਿਹਦੀ ਬੱਤੀ ਫੁੱਟ ਟਰਾਲੀ ਦੇ ਟਰੈਕਟਰ ਕੋ ਸਾਰੇ ਪੰਜਾਹ ਐਚ ਪੀ ਦੇ ਚਾਰੇ ਦੇ ਚਾਰੇ ਹੀ।
ਅੱਛਾ, ਸਾਰੇ।
ਬੱਤੀ ਫੁੱਟ ਟਰਾਲੀ, ਚਾਲੀ ਤਵੇ, ਉੱਨੀ ਹੱਲਾਂ।
ਹੂੰ ਹੂੰ ਹੂੰ
ਉਹ ਵੀਡੀਓ ਵੀ ਪਈ ਅਪਲੋਡ ਹੁੰਦੀ, ਕਿਹੜਾ ਪਿੰਡ ਸੀ ਮੈਨੂੰ ਯਾਦ ਨਹੀਂ ਹੋਣਾ,
ਹੂੰ
ਉਹ ਟਰੈਕਟਰ ਨਵੇਂ ਸ਼ਹਿਰ ਵਾਲ ਪਿੰਡ ਆ, ਤੇ ਯਾਨੀ ਕਿ ਉਹਨਾਂ ਨੇ ਪੰਜਾਹ ਐਚ ਪੀ ਮਗਰ ਬੱਤੀ ਫੁੱਟ ਟਰਾਲੀ ਪਾਈ ਹੈ।
ਹੂੰ ਬੱਤੀ ਫੁੱਟ।
ਬੱਤੀ ਫੁੱਟ। ਮੇਰੇ ਕੋਲ ਟਰੈਕਟਰ ਵੀ ਤਿੰਨ ਲੱਦ ਕੇ ਆਏ ਇੱਕੋ ਸਾਰ,
ਅੱਛਾ।
Jhondeer ਤਿੰਨੇ ਲੱਦ ਕੇ ਲਿਆਏ।
ਹੂੰ, ਫਿਰ ਤਾਂ ਕਮਾਲ ਕਰੀ ਜਾਂਦਾ ਬਈ, ਖਿੱਚੀ ਜਾਂਦਾ ਕੰਮ ਹੈ।
ਬਾਕੀ ਲਾਮਾ ਕੋਈ ਨਹੀਂ ਆਉਣ ਡਿਆ, ਤੁਸੀਂ ਵੇਖਣ ਹੀ ਡਏ ਜੇ।
ਹਾਂ, ਬਾਬੇ ਦੀ ਕਿਰਪਾ।
ਕਿਰਪਾ ਭਾਜੀ।
ਹਾਂ ਹਾਂ, ਇੱਕ ਫਿਰ ਕੀ ਕੀ ਨਟ ਨੁਟ ਯਾਰ ਕੀ ਖੋਲ ਦਿੰਦੇ ਹੋ ਵੀ ਟਾਹਲੀ ਪੱਟਣ ਤੱਕ ਜਾਂਦਾ ਟਰੈਕਟਰ, ਕੀ ਕੀ ਪਾ ਦਿੰਦੇ ਹੋ ਇਹ ਜਿਹਾ?
ਲਾਮਾ ਟਰੈਕਟਰ ਟਰੈਕਟਰ ਪਿੱਛੇ ਨੂੰ ਨਹੀਂ ਮੁੜਦਾ ਤੇ ਅੱਗੇ ਨੂੰ ਜਾਊਗਾ।
ਹਾਂ, ਅੱਗੇ ਹੀ ਜਾਊ।
ਬਾਕੀ ਇਹਨਾਂ ਟਰੈਕਟਰਾਂ ਚੋਂ ਟੁੱਟਦਾ ਕੱਖ ਨਹੀਂ, Holland ਤੇ Jhondeer ਤੋਂ ਖਾਸ ਕਰਕੇ ਇਹ ਨੁਕਸਾਨ ਨਹੀਂ ਕਰਦੇ ਟਰੈਕਟਰ ਆਪਣਾ।
ਹਾਂ। ਹੂੰ, ਕਰਦੇ ਨਹੀਂ।
ਚਲੋ ਬਾਕੀ ਟਰੈਕਟਰ ਵੀ ਵਧੀਆ ਵਾ, ਪਰ ਮੈਂ ਜ਼ਿਆਦਾਤਰ ਇਹਨਾਂ ਟਰੈਕਟਰਾਂ ਦਾ ਹੀ ਵਰਕ ਕਰਦਾ ਤੇ ਇਹਨਾਂ ਦਾ ਮੇਰੇ ਕੋਲ ਤੇ ਅਜੇ ਤੱਕ ਕਦੀ ਕੋਈ ਟੁੱਟਾ ਨਹੀਂ, ਨਾ ਕਦੀ ਕਿਸੇ ਕਿਸਾਨ ਭਰਾ ਕੋਈ ਟੁੱਟਾ।
ਹੂੰ, ਅੱਛਾ। ਹੂੰ
ਤਾਂ ਕਰਕੇ ਮੈਂ ਜ਼ਿਕਰ ਇਹਨਾਂ ਦਾ ਕਰਦਾ। ਟਰੈਕਟਰ ਕੋਈ ਨਹੀਂ ਮਾੜਾ, ਸਾਰੇ ਬਹੁਤ ਵਧੀਆ ਟਰੈਕਟਰ ਆ, ਸਾਰੀ ਕੰਪਨੀਆਂ ਜ਼ੋਰ ਲਾਉਂਦੀਆਂ, ਵਧੀਆ ਟਰੈਕਟਰ ਆ, ਪਰ ਆਪਾਂ ਦੋ ਹੀ ਕਰਦੇ ਆ, ਆਪਾਂ ਦੋ ਹੀ ਕਰਦੇ।
ਹੂੰ, ਸਾਰੀ ਘੰਟਾ ਤੁਸੀਂ ਦੋ ਕਰਦੇ ਹੋ।
ਇੰਨਾ ਜ਼ਿਆਦਾ ਖਲਾਰਾ ਸਾਹਮਣਾ ਔਖਾ, ਸਾਰੇ ਟਰੈਕਟਰਾਂ ਦਾ ਵਰਕ ਕਰਨਾ ਔਖਾ।
ਹੂੰ ਹੂੰ। ਅੱਜ ਫਿਰ ਜੱਗੇ ਦਾ ਨਾਂ ਪੂਰਾ ਪੰਜਾਬੀਆਂ ਚ ਤੂੰ ਹੀ ਬੋਲਦੀ ਹੈ ਜੱਗੇ ਦੇ ਨਾਂ ਦੀ, ਕੀ ਮਾਣ ਹੁੰਦਾ ਮਹਿਸੂਸ ਫਿਰ ਪੂਰਾ?
ਨਹੀਂ ਭਰਾਵਾਂ ਦੇ ਸਿਰ ਤੇ ਬੋਲਦੀ ਆ ਮਾਣ ਤੇ ਫਿਰ ਭਾਈ ਤੁਹਾਨੂੰ ਪਤਾ ਹੀ ਹੈ, ਜਦੋਂ ਨਾ ਵਰਲਡ 'ਚ ਕਹਿ ਸਕਦੇ ਅੱਜ ਸਭ ਤੋਂ ਵਧੀਆ ਲੱਗਦਾ ਤਾਂ ਦੁਨੀਆ ਦਾ ਪਹਿਲਾ ਮਕੈਨਿਕ ਆ, ਕਦੀ ਟਰੈਕਟਰ ਮਕੈਨਿਕ ਤੇ ਵੀ ਕਿਸੇ ਨੇ ਗਾਣੇ ਬੋਲੇ ਆ।
ਹਾਂ ਹਾਂ ਹਾਂ,
ਗੱਲ ਕਰਨ ਲੱਗਾ ਅੱਜ ਤੁਹਾਡੇ ਨਾਲ, ਇੱਥੇ ਭਰਾ ਬੈਠੇ, ਇੱਧਰ ਆਇਓ।
ਨਹੀਂ। ਹੂੰ,
ਉਹ ਅੱਜ ਤੁਹਾਨੂੰ ਮੈਂ ਉਹ ਚਿਹਰੇ ਨਾਲ ਮਿਲਾਉਣ ਲੱਗਾ, YouTube 'ਚ ਕਿਸਮਤ ਵੱਲੋਂ ਵੀ ਬੰਦਾ ਮਿਲ ਪਿਆ ਆਪਾਂ ਨੂੰ।
ਆ ਜਾਓ ਬਾਈ। ਹੂੰ
ਆ ਬੰਦੇ ਨੇ ਗਾਣਾ ਕਢਵਾਇਆ ਆਪਣੇ ਭਰਾ ਕੋਲ ਰਾਜਸਥਾਨ ਤੋਂ, ਰਾਜਵੀਰ ਇਹਦਾ ਤਾਇਆ ਜੀ ਦਾ ਬੇਟਾ ਵਾ।
ਹੂੰ, ਰਾਜਵੀਰ ਨੇ। ਹਾਂ ਹਾਂ ਹਾਂ, ਘੈਂਟ ਬੰਦਾ ਉਹ।
ਹਾਂ, ਤੇ ਉਹਨੂੰ ਕਹਿੰਦਾ ਵੀ ਮੰਨਾਂਗੇ ਤੈਨੂੰ, ਗਾਣੇ ਬਹੁਤ ਲਿਖਦਾ ਵਧੀਆ ਬੰਦਾ ਰਾਜਵੀਰ, ਯਾਨੀ ਕਿ ਉਹਦੇ ਕੀ ਗਾਇਕਾ ਦਾ ਨਾਮ ਆ ਅਮਨ ਰੋਜੀ।
ਹੂੰ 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 ਅਮਨ ਰੋਜੀ।
ਅਮਨ।
ਹੂੰ, ਹਾਂ ਹਾਂ ਹਾਂ
ਅਮਨ ਰੋਜੀ ਉਹਦੇ ਗਾਣੇ ਗਾਉਂਦੀ ਆ। ਹੋਰ ਵੀ ਬੜੇ ਕਲਾਕਾਰ ਗਾਉਂਦੇ, ਪਰ ਅਮਨ ਰੋਜੀ ਜ਼ਿਆਦਾ ਅਖਾੜਿਆਂ 'ਚ ਲਾਈਵ ਉਹਦਾ ਹੀ ਚੱਲਦਾ।
ਹੂੰ ਹਾਂ
ਤੇ ਇਹ ਵੀਰ ਨੇ ਗਾਣਾ ਕਢਾਇਆ, ਇਹਨੂੰ ਪੁੱਛਦੇ ਤੇਰੇ ਦਿਮਾਗ 'ਚ ਕਿੱਦਾਂ ਆਈ ਵੀ ਗਾਣਾ ਕਢਾਉਣਾ ਹੈ?
ਅਸੀਂ ਵੀਡੀਓ ਵੇਖਦੇ ਸੀ ਜੀ ਤੁਹਾਡੀ,
ਹਾਂ
ਅੱਛਾ
ਬਹੁਤ ਟਾਈਮ ਤੋਂ ਤੁਹਾਡੀ ਵੀਡੀਓ ਵੇਖਦੇ ਸੀ, ਤੁਹਾਡੇ ਫੈਨ ਬਹੁਤ ਤਕੜੇ।
ਹਾਂ
ਅੱਛਾ
ਹਾਂਜੀ, ਲਗਭਗ ਸਾਡਾ ਏਰੀਏ 'ਚ ਬਹੁਤ ਵੱਡਾ ਬਹੁਤ ਵੱਡਾ ਨਾਂ ਤੁਹਾਡਾ।
ਅੱਛਾ।
ਅੱਛਾ।
ਤੇ ਫਿਰ ਗਾਣਾ ਕਢਾਉਣ ਦੀ ਕਿੱਦਾਂ ਸੋਚੀ ਵੀ ਗਾਣਾ ਕੱਢ ਕੇ ਦੇ?
ਹਾਂਜੀ, ਲਗ ਅਸੀਂ ਰਾਤ ਨੂੰ ਪਾਣੀ ਲਾਉਂਦੇ ਸੀ
ਅੱਛਾ
ਹਾਂ,
ਅਤੇ ਮੈਨੂੰ ਕਹਿੰਦਾ ਵੀ ਤੈਨੂੰ ਕੌਣ ਬੰਦਾ ਵਧੀਆ ਲੱਗਦਾ ਕਲਾਕਾਰਾਂ 'ਚੋਂ? ਮੈਂ ਕਿਹਾ ਵੀ ਕਲਾਕਾਰਾਂ 'ਚੋਂ ਨਹੀਂ, ਮੈਨੂੰ tractor boss, Jagga tractor boss ਵਧੀਆ ਲੱਗਦਾ।
ਅੱਛਾ, ਕਲਾਕਾਰਾਂ ਦਾ ਨਾਂ ਹੀ ਨਹੀਂ ਲਿਆ।
ਅੱਛਾ, ਜੱਗਾ ਵਧੀਆ ਲੱਗਦਾ। ਹਾਂ,
ਕਲਾਕਾਰ ਮੈਂ ਕਿਹਾ ਜੀ ਉਹਨਾਂ 'ਤੇ।
ਲਓ ਬਈ, ਇਹਦਾ ਭਰਾ ਰਾਜਵੀਰ ਗੀਤਕਾਰ ਆ, ਮੈਨੂੰ ਵੀ ਜਾਣਦਾ, ਘੈਂਟ ਬੰਦਾ, ਅਮਨ ਰੋਜੀ ਨੂੰ ਗਾਣੇ ਦਿੰਦਾ। ਇਹ ਰਾਤ ਨੂੰ ਲਾਉਂਦੇ ਸੀ ਪਾਣੀ। ਇਹਨੂੰ ਜਦੋਂ ਪੁੱਛਿਆ ਵੀ ਤੂੰ ਕਿਹਦਾ ਫੈਨ ਆ, ਇਹ ਕਹਿੰਦਾ ਮੈਂ ਕਿਸੇ ਕਲਾਕਾਰਾਂ ਦਾ ਜਾਂ ਹੋਰ ਕਿਸੇ ਦਾ ਫੈਨ ਨਹੀਂ, ਮੈਂ ਹੈਗਾ ਜੱਗੇ ਬੌਸ ਦਾ। ਵੀ ਜੱਗੇ ਬੌਸ ਤੇ ਫਿਰ ਮੈਂ ਤੈਨੂੰ ਫੇਰ ਮੰਨੂ ਵੀ ਤੂੰ ਜੱਗੇ ਬੌਸ ਤੇ ਗਾਣਾ ਬਣਾ। ਤੇ ਫਿਰ ਉਹਨੇ ਗਾਣਾ ਬਣਾਇਆ ਬਾਈ ਨੇ।
ਹਾਂ, ਰਾਤ ਗਾਣਾ ਬਣਾਇਆ ਹੈ ਨਾ,
ਹਾਂ, ਉਹਦੀ ਸੁਣਾਇਆ।
ਉਦੋਂ ਹੀ ਗਾਣਾ ਬਣਾਇਆ, ਉਦੋਂ ਹੀ ਉਹਨੇ ਮੈਨੂੰ ਸੁਣਾਇਆ, ਉਦੋਂ ਹੀ ਸੁਣਾਇਆ। ਫਿਰ ਉਹ ਇੱਥੇ ਪੰਜਾਬ ਆਇਆ, ਉਹਨਾਂ ਨੇ ਇੱਥੇ ਆਣ ਕੇ ਉਹ ਗਾਣਾ ਰਿਕਾਰਡ ਕੀਤਾ, ਫਿਰ ਉਹ ਰੀਲ ਪਾਈ ਅਤੇ ਰੀਲ ਭਾਜੀ ਤੱਕ ਪਹੁੰਚ ਗਈ।
ਹੂੰ ਹੂੰ ਹੂੰ
ਭਾਜੀ ਤਾਈਂ ਜਿਵੇਂ ਰੀਲ ਪਹੁੰਚੀ, ਫਿਰ ਬਹੁਤ ਹਿੱਟ ਹੋ ਗਈ।
ਲਾ ਵੀ ਜੋਤ, ਸਾਰੇ ਪਾਸੇ ਮਾਰਦੇ ਕੈਮਰਾ, ਦੇਖ ਝੋਟੇ ਖੜਿਆ ਝੋਟੇ। ਤੇ ਫਿਰ ਤੈਨੂੰ ਹੁਣ ਜੱਗੇ ਕੋਲੇ ਅੱਜ ਫਿਰ ਤੁਸੀਂ ਕਿਵੇਂ ਆਏ ਹੋ ਦੁਬਾਰੇ?
ਅਸੀਂ ਟਰੈਕਟਰ ਦਾ ਪੰਪ ਲੈ ਕੇ
ਟਰੈਕਟਰ ਦਾ ਪੰਪ, ਅੱਛਾ, ਪੰਪ ਲੈ ਕੇ ਆਏ ਹੋ।
ਅੱਜ ਪੰਪ ਲੈ ਕੇ ਆਏ ਰਾਜਸਥਾਨ ਚੋਂ।
ਤੇ ਫਿਰ ਤੂੰ ਜਦੋਂ ਕਿਹਾ ਵੀ ਜੱਗਾ, ਤੇ ਫਿਰ ਉਹਨੇ ਉਹਦੀ ਗਾਣਾ ਲਿਖਤਾ। ਉਹਦੀ ਕਲਮ ਬਹੁਤ ਬੜੀ ਆ।
ਕਲਮ।
ਹਾਂ ਹਾਂ ਹਾਂ
ਮਿੰਟੋ ਮਿੰਟੀ ਲਿਖ ਦਿੰਦਾ। ਜਿੱਦਣ ਸਾਡੇ ਚੁਤਾਲੀ ਤਵੇ ਨਹੀਂ ਆਏ, ਉਸੇ ਵੇਲੇ ਗਾਣਾ ਕੱਢ ਵੀ ਦਿੱਤਾ।
ਹਾਂ
ਫੇਰ ਆਪਣੇ ਤਵਿਆਂ ਦੀ ਇੱਕ ਉਹ ਨਾ ਕੀ ਉਹਦਾ ਨਾਮ ਆ, ਕੰਟਰੋਵਰਸੀ ਵੀ ਚੱਲੀ ਸੀ ਆਪਣੇ ਤਵਿਆਂ ਤਵਿਆਂ ਜਿਹਦੀ ਪਿੱਛੇ, ਫਿਰ ਉਹਨੇ ਉਦੋਂ ਵੀ ਗਾਣਾ ਕੱਢਤਾ ਸੀ।
ਹੂੰ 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 ਬਾਈ ਬਾਈ ਦੋ ਮਿੰਟ ਬਾਈ।
ਦੋ ਮਿੰਟ
ਤੇ ਅੱਛਾ, ਤੇ ਇੱਕ ਮੈਨੂੰ ਐਂ ਦੱਸ ਵੀ ਜਿੱਡੇ ਮਰਜ਼ੀ ਫਿਰ ਕਿੰਨੇ ਹਲ ਵੱਧ ਖਿੱਚ ਸਕਦਾ, ਤਵੇ ਕਿੰਨੇ ਖਿੱਚ ਸਕਦਾ, ਟਰਾਲੀ ਕਿਹੜੀ, ਐਂ ਦੱਸ ਮਾੜਾ ਜਿਹਾ।
ਜਗਦੀਪ ਭਾਜੀ, ਤੁਹਾਨੂੰ ਤਵੇ ਵੀ ਵਿਖਾਲ ਕੇ ਲਿਆਉਨੇ ਆ, ਹੱਲਾਂ ਵੀ ਵਿਖਾ ਕੇ ਲਿਆਉਨੇ ਆ।
ਹੂੰ ਹੂੰ
ਨਾਰਮਲ ਟਰੈਕਟਰ ਨੂੰ ਡਰ ਆਉਂਦਾ ਵੇਖ ਕੇ, ਟਰੈਕਟਰ ਕੰਮਣ ਡਾ ਪੈਂਦਾ ਲਾਗੇ ਜਾ ਕੇ ਵੀ ਆਹ ਪੈਣੇ ਮੇਰੇ ਮਗਰ।
ਅੱਛਾ, ਠੀਕ ਹੈ।
ਪਰ ਜਦੋਂ ਉਹ Tractor modify ਹੋ ਜਾਂਦਾ, ਫਿਰ ਟਰੈਕਟਰ ਥਾਪੀਆਂ ਮਾਰਦਾ, ਛਾਲਾਂ ਮਾਰਦਾ ਵਾ ਕਿ ਮੈਂ ਖਿੱਚੂ ਨਹੀਂ, ਮੈਂ ਧੂ ਧੂ ਮਾਰ ਦੂੰਗਾ।
ਹੂੰ ਹੂੰ ਠੀਕ ਹੈ, ਠੀਕ ਹੈ।
ਬਾਕੀ ਇਹ ਵੀ ਨਹੀਂ ਹੈਗਾ ਜਿੱਦਾਂ ਲੋਕ ਕਹੀ ਜਾਂਦੇ ਇੰਨੀ ਪਾਵਰ ਪੈ ਗਈ ਇਹ ਟਰੈਕਟਰ ਇੱਕ ਸਾਲ ਦੋ ਸਾਲ ਦਾ ਵੰਜਾਰਾ, ਬਿਲਕੁਲ ਗਲਤ ਗੱਲ।
ਹੂੰ
ਫੁੱਲ ਲਾਈਫ ਬਣੀ ਰਹਿੰਦੀ ਟਰੈਕਟਰ ਦੀ।
ਸਿਰੇ ਤੱਕ। ਲੋ ਵੀ ਹੁਣ ਜੱਗੇ ਦੀ ਮੈਂ ਬਾਰ-ਬਾਰ ਮੂੰਹ ਤੇ ਕੀ ਤਾਰੀਫ ਕਰਾਂ ਵੀ ਯਾਰ ਇਹਦਾ ਹੱਲ ਨਹੀਂ ਕੋਈ, ਇਹਦਾ ਕੋਈ ਐਂਡ ਨਹੀਂ, ਵੀ ਇਹ ਸਿਰਾ ਗੱਲਬਾਤ ਆ ਜਮਾ।
ਜੀਤੇ
ਹੁਣ ਆਪਾਂ ਹੋਰ ਮੈਂ ਬਾਹਲਾ ਨਹੀਂ ਕਹਿ ਸਕਦਾ, ਤੁਸੀਂ ਇਹਦੇ ਕੋਲ ਆਇਓ ਫਿਰ ਤੁਹਾਨੂੰ ਲੱਗ ਜੂ ਪਤਾ ਵੀ ਕਿੰਨੇ ਭੜੇ ਟਰੈਕਟਰ ਤਿਆਰ ਕਰਦਾ, ਕੀ ਕਰਦਾ, ਕਿੰਨੀ ਜਾਨ ਪਾਉਂਦਾ।
ਇੱਕ ਚੀਜ਼ ਹੋਰ ਆ ਰੰਧਾਵਾ ਸਾਹਿਬ, ਮਤਲਬ ਮੋਡੀਫਿਕੇਸ਼ਨ ਦੀ ਗੱਲ ਕਰੀਏ ਨਾ, ਜਿੱਦਾਂ ਸਿੱਧੂ ਮੂਸੇ ਵਾਲੇ ਭਰਾ ਨੇ ਗੱਲ ਕਹੀ ਨਾ ਵੀ ਮੈਂ ਹੀ ਖੁਦ ਆਪਣੇ ਆਪ ਨੂੰ ਲੈਜੈਂਡ ਕਹਿੰਦੇ, ਸਾਨੂੰ ਕਿਸੇ ਨੇ ਨਹੀਂ ਕਹਿਣਾ।
ਹਾਂ। ਹੂੰ ਹੂੰ ਹੂੰ
ਅਸਲ 'ਚ ਮੋਡੀਫਿਕੇਸ਼ਨ ਦਾ ਨਾਂ ਦੇਣ ਵਾਲੇ ਵੀ ਤੁਸੀਂ ਜੀ।
ਹੂੰ
ਆਪਣੇ ਤੋਂ ਪਹਿਲਾਂ ਕਦੀ ਕਿਸੇ ਨੇ ਗੱਲ ਸੁਣੀ ਵੀ ਆਪਾਂ ਮੋਡੀਫਾਈ ਕਰਦੇ ਟਰੈਕਟਰ?
ਹਾਂ, ਗੱਲ ਸਹੀ ਹੈ।
ਕਿਹਦੀ ਵੀਡੀਓ ਵੇਖੀ ਤੁਸੀਂ ਕਦੀ ਵੀ ਆ ਫਲਾਨਾ ਬੰਦਾ ਮੋਡੀਫਾਈ ਕਰਦਾ? ਨਹੀਂ।
ਹਾਂ, Modify ਕਰਦਾ ਨਹੀਂ। ਹਾਂ,
ਇਹ ਨਹੀਂ ਹੈਗਾ ਵੀ ਆਪਣੇ ਮੂੰਹ ਆ ਮਿੱਠੂ ਬਣ ਡਏ, ਮੂੰਹੋਂ ਮੀਆਂ ਮਿੱਠੂ ਹਨਾ।
ਨਹੀਂ ਨਹੀਂ ਨਹੀਂ, ਮੂੰਹ ਮਿੱਠੂ ਨਹੀਂ ਯਾਰ, ਜਿਹੜੀ ਬਾਈ ਜਿਹਦੇ ਚ ਕਲਾ ਹੈ।
ਉਹ ਬੜੇ ਬੰਦੇ ਕਹਿਣਗੇ ਅਸੀਂ ਇੰਨੇ ਚਿਰਾਂ ਤੋਂ ਕਰਦੇ, ਇੰਨੇ ਚਿਰ ਦੀ ਕਰਦੇ, ਪਾ ਵੀਡੀਓ ਵਿਖਾ।
ਹੂੰ, ਤੁਹਾਡੇ 'ਚ ਕਲਾ ਬਾਈ।
ਅਸੀਂ ਸਾਨੂੰ ਖੁਸ਼ੀ ਆ।
ਹਾਂ। ਹੂੰ
ਮੈਂ ਆਪਣੇ ਮਕੈਨਿਕ ਭਰਾਵਾਂ ਦੀ ਬਹੁਤ ਰਿਸਪੈਕਟ ਕਰਦਾ, ਜਿਹੜੇ ਮਕੈਨਿਕ ਭਰਾ ਸਾਡੇ ਨਾਲ ਅਟੈਚਮੈਂਟ ਆ।
ਹੂੰ ਹੂੰ
ਹੁਣ ਮੈਂ ਨਾਂ ਲਊਂ ਤੇ ਕਈ ਰੁੱਸ ਜਾਣੇ ਆ।
ਹੂੰ।
ਬਹੁਤ ਮਕੈਨਿਕ ਭਰਾ ਵਾ ਜਿਹੜੇ ਮੈਨੂੰ ਫੋਨ ਕਰਦੇ ਸੀ, ਇੱਕ ਦੂਜੇ ਨੂੰ ਸਾਡੀ ਗੱਲਬਾਤ ਹੁੰਦੀ ਰਹਿੰਦੀ। ਬਹੁਤ ਮਕੈਨਿਕਾਂ ਨਾਲ ਜਿਹੜੇ ਮੋਡੀਫਾਈ ਕਰਨ ਡਏ ਹੁਣ।
ਕੰਮ ਸਾਰੇ ਜੱਗੇ ਬੌਸ ਨੂੰ ਦੇਖ ਕੇ ਕਰਦੇ, ਨਾਲੇ ਕਹਿੰਦੇ ਆ ਗਲਤ।
ਸਾਰੇ ਨਹੀਂ ਕਰਦੇ, ਕੁਛ ਕੁ, ਮੈਂ ਸਾਰੇ ਨਹੀਂ ਕਹੂੰਗਾ, ਸਾਰੇ ਮੇਰੇ ਤੋਂ ਸੀਨੀਅਰ ਸਤਿਕਾਰਯੋਗ ਆ, ਆਪਾਂ ਰਿਸਪੈਕਟ ਕਰਦੇ ਉਹਨਾਂ ਭਰਾਵਾਂ ਦੀ।
ਹਾਂ, ਜਿੰਨੇ ਮਰਜ਼ੀ ਲੈ ਲਾ। ਹਾਂ। ਹੂੰ।
ਜਾਣੀ ਕਿ ਦੋ ਤਿੰਨ ਬੰਦੇ ਆ ਮੇਰੇ ਤੋਂ ਸੀਨੀਅਰ ਆ, ਬਹੁਤ ਮਾਸਟਰ ਮਾਈਂਡ ਆਪਣੇ ਕੰਮ 'ਚ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ।
ਹਾਂ, ਚੱਲ ਹੁੰਦਾ ਹੀ ਆ। ਹੂੰ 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 ਹੂੰ, ਠੀਕ ਹੈ, ਠੀਕ ਹੈ।
Holland ਦੇ ਮਾਸਟਰ ਮਾਈਂਡ ਆ ਬੰਦੇ ਉਹ। ਹੂੰ।
ਹੁਣ ਬਣਾਇਆ ਜਹਾਜ਼ ਉਹਨੇ।
ਆਹੋ ਕੋਈ ਉਹ ਕਹਿੰਦੇ ਜਿੱਤੇ ਨਾ ਐਵੇਂ ਕੋਈ ਮੈਂ ਵੀ ਚੱਕਰ ਆ। ਹੌਲੀ ਜੀ ਇੱਕ ਦੋ ਦੋ ਚੂੜੀਆਂ ਘੱਟ ਨੇ ਇਹਦੀਆਂ ਘੱਟ ਐ ਕਰਕੇ ਇਹ ਵੀ ਰਸਤਾ ਬੰਦ ਹੋ ਜਾਂਦਾ ਹੌਲੀ ਹੌਲੀ ਕਰ। ਆ ਗਿਆ ਦੂਜਾ ਇਹ ਕਹਿੰਦਾ ਕਿ ਮਕੈਨਿਕ ਮਕੈਨਿਕ ਪਤਾ ਕੀ ਕਰਦਾ ਸੀ, ਹਵਾ ਦੀ ਪੈਪ ਤੇ ਦੂਆ ਗਰਮ ਕਰਕੇ ਕੈਮਰੇ ਲਾ ਦੇਣਾ, ਪਤਾ ਨਹੀਂ ਲੱਗਦਾ ਵੀ ਟਰੈਕਟਰ ਮੈਂ ਕਰ ਗਿਆ।
ਚੜ ਕੇ ਵੇਖ ਸੀ, ਪਹਿਲਾਂ ਬੀਟ ਵੇਖ, ਫੇਰ ਸੀਟ ਵੇਖ। ਕਿੰਨਾ ਜਾਣਾ ਪਹਿਲਾਂ ਬੀਟ ਵੇਖ, ਫੇਰ ਸੀਟ ਵੇਖ ਵੀ ਕਿੰਨਾ।
ਕੋਈ ਹੱਲ ਨਹੀਂ, ਕੋਈ ਵੀ ਹੱਲ ਨਹੀਂ ਯਾਰ, ਕੋਈ ਹੱਲ ਨਹੀਂ।
ਕਿਉਂ, ਕੀ ਪਾਇਆ ਇਹਨੇ ਟਰੈਕਟਰ 'ਚ?
ਹਾਂ, ਪਤਾ ਨਹੀਂ, ਇਹਦਾ ਕੋਈ ਹੱਲ ਨਹੀਂ ਬਾਈ।
ਕੀ ਪਾਇਆ ਇਹਨੇ? ਹੈ ਉਹ ਪੁੱਛ ਤਾਂ ਲੈ ਕੇ ਕੀ ਪਾਇਆ ਟਰੈਕਟਰ 'ਚ ਹੈ?
ਪਤਾ ਨਹੀਂ, ਕੋਈ ਹੱਲ ਨਹੀਂ, ਕੋਈ ਹੱਲ ਨਹੀਂ।
ਤੇ ਤੂੰ ਡਰੀ ਕੋ ਜਾਂਦਾ ਸੀ?
ਮੈਨੂੰ ਤਾਂ ਮਾਰ ਦੇਣਾ ਸੀ। ਹੋਰ
ਕਿਉਂ ਤੇਜ਼ ਵਾਲੀ ਜਾਂਦਾ ਹੌਲਾ?
ਹੋਰ
ਬਾਈ ਕਹਿੰਦਾ ਮੈਂ ਵੀ ਲੈਣੀ ਆ ਟਰੈਲ ਹਨਾ।
ਕਿਉਂ ਬਾਪੂ,
ਇਹਦਾ ਹੱਲ ਕੋਈ ਹੈ?
ਕੋਈ ਹੱਲ ਨਹੀਂ। ਹੱਥ ਆ ਹੱਥ ਦੋਨੇ
ਦੋਨੇ ਹੱਥ ਖੜੇ ਆ,
ਦੋਨੇ ਹੱਥ ਖੜੇ ਆ। ਦੇਖੀ, ਤੇਰੇ ਇਹ ਕੰਮ ਤੋਂ ਮੇਰੇ ਦੋਨੇ ਹੱਥ ਖੜੇ ਆ।
ਹਲ ਤੋੜੂ ਏ ਅੱਜ ਹੈ।
ਹਾਂ, ਸਾਰਾ ਕੁਝ।
ਉਹ ਨਜ਼ਰੇ ਬਾਹਰੇ ਨਹੀਂ ਕੱਢਦੇ, ਨਜ਼ਰ ਹਲ ਨਾ ਤੋੜੇ ਕਿ ਨਹੀਂ?
ਹਾਂ ਹਾਂ, ਗੱਲ ਹਾਂ।
ਟਰੈਕਟਰ ਨੂੰ ਕੁਛ ਹੋਣ ਨਹੀਂ ਦਿੰਦਾ।
ਨਹੀਂ, ਇੱਕ ਤੇ ਸਿੰਪਲ ਚੱਲਣਾ ਦੂਜਾ ਬਾਹਰ।
ਲਓ ਜੀ, ਧੰਨਵਾਦ ਸਾਰਿਆਂ ਦਾ। ਤੇ ਬਾਈ ਨਾਲ ਰੀਲਾਂ ਰੂਲਾਂ ਛੱਡਦੇ ਆ ਹੁਣ ਫਿਰ, ਆ ਖਿੱਚ ਦਿਓ ਕੰਮ।
Thank you.